ਕੀ ਤੁਹਾਡਾ ਨਾਮ?
ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕੀ ਮੋਟਿਵ ਹੈ ਇਹਦਾ?
ਦੇਖੋ, ਗਰੀਬ ਵਿਅਕਤੀ ਹਮੇਸ਼ਾ ਧਰਨੇ ਪ੍ਰਦਰਸ਼ਨ ਕਰਕੇ ਜਾਂ ਰੋਡ ਰਾਡ ਜਾਮ ਕਰਕੇ ਇਨਸਾਫ ਲੈਂਦਾ ਵਾ, ਕਿਉਂਕਿ ਇਨਸਾਫ ਇਹਦਾ ਹੋਣਾ ਨਾ ਵਿਕ ਚੁੱਕਾ ਵਾ। ਜਦੋਂ ਇਨਸਾਫ ਕਾਨੂੰਨ ਵਿਕ ਜੇ, ਪ੍ਰਸ਼ਾਸਨ ਵਿਕ ਜਾਵੇ, ਤੇ ਗਰੀਬ ਵਿਅਕਤੀ ਨੂੰ ਧਰਨਾ ਪ੍ਰਦਰਸ਼ਨ ਕਰਕੇ ਇਨਸਾਫ ਲੈਣਾ ਪੈਂਦਾ ਵਾ। ਜੇ ਤੁਸੀਂ ਜਾਣਦੇ ਹੋ, ਸੋਨੀ ਪਠਿਆਲਾ ਮੈਂ ਅੱਠ ਅੱਠ ਦਸ ਮਹੀਨੇ ਰੌਲਾ ਪਾਇਆ ਸੀਗਾ ਤੇ ਨੌ ਤਰੀਕ ਨੂੰ ਸ਼ਹਿਰ ਬੰਦ ਦੀ ਕਰ ਦਿੱਤੀ ਆ, ਜਿਸ ਦੇ ਮੌਕੇ ਜਾਣ ਕੇ ਡੀਐਸਪੀ ਸਬ ਡਿਵੀਜ਼ਨ, ਤਹਿਸੀਲਦਾਰ ਸਾਹਿਬ ਸੁਲਤਾਨਪੁਰ ਤੇ ਹੋਰ ਅਹ, ਪ੍ਰਸ਼ਾਸਨ ਦੇ ਬ- ਬ- ਬੰਦੇ ਆਏ ਤੇ ਉਹਨਾਂ ਨੇ ਵਿਸ਼ਵਾਸ ਦਾ ਅਹ, ਬਿਆਨ ਦਿੱਤਾ ਕਿ ਅਸੀਂ ਜਿਹੜੀ ਜਗ੍ਹਾ ਵਾ ਖਾਲੀ ਕਰਾ ਲਈ ਆ। ਉਹ ਬਿਲਕੁਲ ਸਹੀ ਗੱਲ ਸਹੀ, ਇਹ ਗੱਲ ਸੋਲਾਂ ਸਹੀ ਆ ਕਿ ਸੋਨੀ ਭੱਠੇ ਵਾਲੇ ਨੇ ਬਿਆਨ ਦਿੱਤਾ ਸੀਗਾ ਕਿ ਮੈਂ ਜਗ੍ਹਾ ਛੱਡਤੀ ਜਿਹੜੀ ਮੇਰੇ ਘਰ ਅੰਦਰ ਆ। ਪਰ ਅਸੀਂ ਉਹ ਚੋਂ ਮੁੜ ਕੇ ਇੱਕ ਦਰਖਾਸਤ ਦਿੱਤੀ ਸੀ ਕਿ ਸਾਨੂੰ ਜਗ੍ਹਾ ਦਿਖਾਓ ਕਿਹੜੀ ਸਾਡੀ ਆ, ਕਿਉਂਕਿ ਚਾਲੀ ਸਾਲ ਦਾ ਅਰਸਾ ਥੋੜਾ ਨਹੀਂ ਹੁੰਦਾ। ਚਾਲੀ ਸਾਲ ਅਰਸੇ ਦੇ ਜਮਾ ਜਗ੍ਹਾ ਸਾਨੂੰ ਨਹੀਂ ਪਤਾ ਲੱਗਾ। ਅਸੀਂ ਪਹਿਲਾਂ ਤਾਂ ਇੱਕ ਦਰਖਾਸਤ ਦਿੱਤੀ ਅਹ, ਦੂਸਰੇ ਮਹੀਨੇ ਇੱਕ ਤਰੀਕ ਨੂੰ, ਐਸਡੀਐਮ ਸੀਗੇ ਦੂਜੇ ਬੈਂਸ ਸਾਹਿਬ, ਤੇ ਉਹ ਕਹਿੰਦੇ ਸਵੇਰੇ ਆ ਜਾਓ। ਉਹ ਕਰਦੇ ਕਰਦੇ ਕੰਮ ਲੇਟ ਚਲਾ ਗਿਆ। ਉਸ ਤੋਂ ਬਾਅਦ ਇੱਕ ਦਰਖਾਸਤ ਦਿੱਤੀ ਛੇ ਤਿੰਨ ਦੋ ਹਜ਼ਾਰ ਚੌਵੀ ਨੂੰ। ਕਹਿੰਦੇ ਨਿਸ਼ਾਨਦੇਹੀ, ਸਾਨੂੰ ਨਿਸ਼ਾਨਦੇਹੀ ਨਾਲ ਮਤਲਬ ਨਹੀਂ, ਅਸੀਂ ਜਿਹੜਾ ਖਸਰਾ ਨੰਬਰ ਤੇਤੀ ਬੰਦਾ ਨੰਬਰ ਹੈ ਨਾ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਨੂੰ ਦਿਖਾਓ ਸਹੀ ਜਗ੍ਹਾ ਕਿੱਥੇ, ਨਿਸ਼ਾਨਦੇਹੀ ਤਾਂ ਬਾਅਦ ਚ ਕਰਾਵਾਂਗੇ। ਸਾਨੂੰ ਇਹ ਤਾਂ ਪਤਾ ਨਹੀਂ ਸਾਡੀ ਜਗ੍ਹਾ ਪਈ ਕਿੱਥੇ ਆ। ਪ੍ਰਸ਼ਾਸਨ ਵੀ ਚਾਹੁੰਦਾ, ਹੁਣ ਜਿਹੜੀ ਗਲਤੀ ਮੰਨਾਂਗੇ ਪ੍ਰਸ਼ਾਸਨ ਦੀ ਮੰਨਾਂਗੇ, ਕਿਉਂਕਿ ਪ੍ਰਸ਼ਾਸਨ ਚਾਹੁੰਦਾ ਕਿ ਇਹ ਥੱਕ ਹਾਰ ਕੇ ਬਹਿ ਜਾਣ। ਇਹਨਾਂ ਨੂੰ ਇਹ ਨਹੀਂ ਪਤਾ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਔਲਾਦ ਹਾਂ, ਠੀਕ ਹੈ, ਅਸੀਂ ਅੰਬੇਦਕਰਵਾਦੀ ਹਾਂ, ਹੱਕਾਂ ਲਈ ਲੜਦੇ ਹਾਂ, ਆਪਣੇ ਹੱਕਾਂ ਲਈ ਲੜਦੇ ਹਾਂ।
ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਏਗਾ?
ਪ੍ਰੋਗਰਾਮ ਸਾਡੇ ਬੜੇ ਆ ਜੀ, ਕਿਉਂਕਿ ਪ੍ਰੋਗਰਾਮ ਕਰਕੇ ਹੀ ਸਾਨੂੰ ਮੈਂ ਇੱਥੇ ਤੱਕ ਪਹੁੰਚੇ ਆ ਕਿ ਚਾਲੀ ਸਾਲ ਜਿਹੜਾ ਕਬਜ਼ਾ ਕੀਤਾ ਇਹ ਨਹੀਂ ਛੱਡਿਆ ਗਿਆ। ਅਗਲਾ ਸਾਡਾ ਪ੍ਰੋਗਰਾਮ ਇਹ ਹੈ ਕਿ ਅਸੀਂ ਪ੍ਰਸ਼ਾਸਨ ਹੁਣ ਵੀ ਕਹਿੰਦੇ ਆ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਡੀ ਐਪਲੀਕੇਸ਼ਨ ਤੇ ਗੌਰ ਕਰੋ, ਸਾਨੂੰ ਜਗ੍ਹਾ ਦਿਖਾਓ। ਨਹੀਂ ਦਿਖਾਉਂਦੇ ਤੇ ਦੋ ਤਰੀਕ ਨੂੰ ਤਹਿਸੀਲਦਾਰ ਕਪੂਰਥਲੇ ਅੱਗੇ ਪਹਿਲਾਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇੱਕ ਸੌ ਬੰਦੇ ਟੀਮ ਬਣਾਈ ਆ ਅਸੀਂ ਪਾਰਟੀ ਵੱਲੋਂ, ਉਹ ਪੂਰਾ ਸੌ ਬੰਦਾ ਵਿੱਚ ਬੀਬੀਆਂ, ਨਿਹੰਗ ਸਿੰਘ ਜਥੇਬੰਦੀਆਂ, ਦੂਜੇ ਤੇ ਸਾਰੇ ਬਹਿ ਕੇ ਸੌ ਬੰਦੇ ਬੈਠਾਂਗੇ। ਔਰ ਉਹ ਤੋਂ ਬਾਅਦ ਤਿੰਨ ਤਰੀਕ ਨੂੰ ਐਸਡੀਐਮ ਕਪੂਰਥਲਾ, ਜਿਹਨੂੰ ਅਸੀਂ ਦਰਖਾਸਤ ਦਿੱਤੀ ਸੀਗੀ ਕਿ ਸਾਨੂੰ ਜਗ੍ਹਾ ਦਿਖਾਓ, ਜੇ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਅੱਠ ਤਰੀਕ ਨੂੰ ਡੀਸੀ ਕਪੂਰਥਲਾ, ਜਿੰਨੇ ਅਸੀਂ ਦਰਖਾਸਤਾਂ ਦਿੱਤੀਆਂ ਵਾ, ਜਿੰਨੇ ਮੰਗ ਰਹੇ ਆ, ਡੀਸੀ ਦਫ਼ਤਰ ਜਲਾਵਾਂਗੇ। ਤੇ ਸਾਡੇ ਪੁ- ਪੁਰਾਣੇ ਬਜ਼ੁਰਗ ਆ, ਜਿਹਨਾਂ ਪਤਾ ਹੀ ਜਗ੍ਹਾ ਸਾਡੀ ਕਿੱਥੇ ਆ, ਉਹਨਾਂ ਨਾਲ ਲਿਆ ਕੇ ਉੱਥੇ ਡੀਸੀ ਦਫ਼ਤਰ ਅਸੀਂ ਉਸ ਜਗ੍ਹਾ ਤੇ ਆਪਣੀ ਮਾ- ਮਹਾਰਾਜ ਵਾਲਮੀਕੀ ਦੀ ਮੂਰਤੀ ਸਥਾਪਨਾ ਕਰਾਂਗੇ।
ਅਪ੍ਰੈਲ ਦੀ ਗੱਲ ਹੈ ਜੀ?
ਅੱਠ ਅਪ੍ਰੈਲ ਜੀ ਉੱਥੇ ਮੂਰਤੀ ਸਥਾਪਨਾ ਕਰਾਂਗੇ, ਜਿਹੜੀ ਜ਼ਮੀਨ ਪ੍ਰਸ਼ਾਸਨ ਦੇ ਲਈ ਤੇ ਵਾਧਾ ਘਾਟਾ ਹੁੰਦਾ ਵਾ, ਕਿਉਂਕਿ ਅਸੀਂ ਡਰਨ ਵਾਲੇ ਨਹੀਂ ਆ। ਹੱਕਾਂ ਲਈ ਜੇ ਲੜਦੇ ਲੋਕ, ਜੇਲ੍ਹਾਂ ਤੋਂ ਡਰਦੇ ਲੋਕ, ਸਾਨੂੰ ਡੇ- ਜੇਲ੍ਹਾਂ ਦੇ ਡਰਨਾ ਦਿਖਾਉਣ, ਕਿਉਂਕਿ ਸਾਨੂੰ ਦੱਸ ਦੇ ਪਿੱਛੇ ਡਰ ਕੇ ਮਾਰਦੇ, ਤੁਹਾਨੂੰ ਇਹ ਕਰਦਾ ਉਹ ਪਰਚੇ ਆ ਜਾਊਗਾ। ਕੋਈ ਗੱਲ ਨਹੀਂ, ਪਰਚੇ ਕਾਹਤੋਂ ਇਨਸਾਨਾਂ ਦੇ ਹੁੰਦੇ ਆ, ਠੀਕ ਆ ਕਿ ਨਹੀਂ? ਇਸ ਕਰਕੇ ਸਾਡੇ ਹੱਥ ਜੋੜ ਕੇ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਾਨੂੰ ਜਗ੍ਹਾ ਦਿਖਾਓ, ਸਾਡੇ ਹੱਕ ਸਾਨੂੰ ਦਿਖਾਓ ਕਿੱਥੇ ਆ। ਐਵੇਂ ਸਾਨੂੰ ਮਜਬੂਰ ਨਾ ਕਰੋ ਪ੍ਰਸ਼ਾ ਆਪਣੇ ਧਰਨੇ ਪ੍ਰਦਰਸ਼ਨ ਕਰਨ ਵਾਸਤੇ, ਰੋਡ ਜਾਮ ਕਰਨ ਵਾਸਤੇ, ਕਿਉਂਕਿ ਅਸੀਂ ਹੱਕਾਂ ਵਾਸਤੇ ਲੜਦੇ ਆ ਬੰਦੇ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਰ ਹਰ ਵਾਰ।